ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਬਦ ਹਜ਼ਾਰੀ ਮਾਝ ਮਹਲਾ 5 ਚੌਪਦੇ ਕਰ ਪਹਿਲਾ ਮੇਰਾ ਮਨ ਲੋਚੈ ਗੁਰਦਰਸ਼ਨ ਤਾਈ ਬਿਲਪ ਕਰੇ ਚਾਤਰੀ ਕੀ ਨਿਆਈ ਤ੍ਰਿਕਾਣਾ ਉਤਰੈ ਸ਼ਾਂਤਨਾ ਆਵੇ ਬਿਨ ਦਰਸ਼ਨ ਸੰਤ ਪਿਆਰੇ ਜੀਓ ਹੋ ਕੋਲੀ ਜੀਓ ਕੋਲ ਕੁਮਾਈ ਗੁਰਦਰਸ਼ਨ ਸੰਤ ਪਿਆਰੇ ਜੀਓ ਰਹਾਉ ਤੇਰਾ ਮੁਖ ਸੁਹਾਵਾ ਜੀਓ ਸਹਿਜ ਤੁਨ ਬਾਣੀ ਚਿਰ ਹੋਆ ਦੇ ਕੇ ਸਾਰੰਗ ਪਾਣੀ ਤਨ ਸੁਦੇਸ ਜਾਂ ਤੂੰ ਵਸਿਆ मेरे सज्जन मीत मुरारे जियो हो कोलील हो कोल कुमाय गुर जियो रहाओ एक कड़ी न मिलते ता कल जुग होता हूं कद मिल तुत भगवंता मोहे न विहावे नींद ना आवे बिन देखे गुर दरबारे जियो हो कोली जियो कोल कुमाय तिश गुर दरबारे जियो रहाओ भाग हुआ गुर संत मिलाया प्रभ अबनासी कर मैं पाया ਸੀ ਕਰੀ ਪਲਚਸਾ ਨ ਵਿਚੜਾ ਜਨ ਨਾਨਕ ਦਾਸ ਤੁਮਾਰੇ ਜੀਉ ਹੋ ਕੋਲੀ ਜੀਉ ਕੋਲ ਕਮਾਈ ਜਨ ਨਾਨਕ ਦਾਸ ਤੁਮਾਰੇ ਜੀਉ ਰਾਉ ਤਨਾਸਰੀ ਮਹਲਾ ਪਹਿਲਾ ਕਰ ਪਹਿਲਾ ਚਉਪਦੇ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰ ਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜੀਉ ਡਰਤੈ ਆਪਣਾ ਕੈਸੇ ਉਹ ਕਰੀ ਪੁਕਾਰ ਦੁਖ ਵਿਸਾਰਣ ਸੇਵਿਆ ਸਦਾ ਸਦਾ ਦਾਤਾਰ ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾ ਤਾਰ ਰਹਾਉ ਅਨ ਦਿਨ ਸਾਹਿਬ ਸੇਵੀ ਹੈ ਅੰਤ ਚੜਾਏ ਸੋਏ ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ ਦਿਆਲ ਤੇਰੇ ਨਾਮ ਤਰਾ ਸਦ ਕੁਰਬਾਣੇ ਜਾਉ ਰਹਾਉ ਸਰਬੰਸਾਚਾ ਇਕ ਹੈ ਦੂਜਾ ਨਹੀਂ ਕੋਈ 타 ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ ਤੁਧ ਬਾਜ ਪਿਆਰੇ ਕੇਵ ਰਹਾ ਸਾਵਡਿਆ ਜੀਏ ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਗ ਰਹਾ ਦੂਜਾ ਨਹੀਂ ਕੋਏ ਜਿਸ ਆਗੈ ਪਿਆਰੇ ਜਾਏ ਕਾ ਰਹਾਓ ਸੇਵੀ ਸਾਹਿਬ ਆਪਣਾ ਅਵਰ ਨ ਜਾਣ ਚੋ ਕੋਏ ਨਾਨਕ ਦਾ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ ਸਾਹਿਬ ਤੇਰੇ ਨਾਮ ਵਿੱਚ ਹੋ ਬਿੰਦ ਬਿੰਦ ਚੁੱਕ ਚੁੱਕ ਹੋਏ ਰਹਾਓ ਤਿਲੰਗ ਮਹਲਾ ਪਹਿਲਾ ਕਰ ਤੀਜਾ ਇੱਕ ਅਹੰਕਾਰ ਸਤ ਗੁਰ ਪਰਸਾ ਇਹੋ ਤਨ ਮਾਇਆ ਪਾਇਆ ਪਿਆਰੇ ਲੀਤੜਾ ਲੱਭ ਰੰਗਾਇ मेरा कंत न पावे चोलड़ा प्यारे क्यों धन से जय जाए हों हाँ क़ुर्बान जाओ मेहरवाना हों हाँ कुर्बान जाओ हों हाँ कुने जाओ तिना के लैन जो तेरा नाव लैन जो तेरा नाव तिना के हों हाँ सद कुर्बान जाओ रहाओ काया रंगन जेतिय प्यारे पाइं नाओ मजीठ रंगन वाला जे रंग साहि ऐसा रंग ना डीठ जिन के चोले रतड़े प्यारे कांत तिना कै पास टूड़ तिना की जीव मिले जी कहो नानक की अरदास आपे साचे आपे रंगे आपे नजर करे नानक कामण कंता पावे आपे ही रावे तिलंग महला पहला ए आनडी ए मानणा काई करे आप नड़े कर हर रंगो की ना मानहि सो नेड़ा तन कमलिए बाहर किया टोंडे पै किया देई सलाई आनैनी पाव का कर सीगारो ਤਾਂ ਸੋਹਾਗਣ ਜਾਣੀ ਐ ਲਾਗੀ ਜਾਂ ਸੋ ਤੇਰੇ ਪਿਆਰੋ ਯਾਣੀ ਬਾਲੀ ਕਿਆ ਕਰੇ ਜਾਂ ਤਨਕੰਤ ਨਾ ਪਾਵੇ ਕਰਨਿਪਲਾ ਕਰੇ ਬਹੁ ਤੇਰੇ ਸਾ ਤਨ ਮਹਿਲ ਨਾ ਪਾਵੇ ਵਿਣ ਕਰਮਾ ਕਿਛ ਪਾਈਐ ਨਾਹੀ ਜੇ ਬਹੁ ਤੇਰਾ ਤਾਵੇ ਲਾਭ ਲੋਭ ਅਹੰਕਾਰ ਕੀ ਮਾਤੀ ਮਾਇਆ ਮਹਿ ਸਮਾਣੀ ਇੰਨੀ ਬਾਤੀ ਸੋ ਪਾਈਐ ਨਾਹੀ ਪਈ ਕਾਮਣ ਯਾਣੀ ਜਾਏ ਪੁੱਛੋ ਸੋ ਹਗਣੀ ਵਾਹੇ ਕਿੰਨੀ ਬਾਤੀ ਸੋ ਪਾਈਐ ਜੋ ਕਿਛ ਕਰੇ ਸੋ ਪਲਾ ਕਰ ਮਾਨੀ ਐ ਇੱਕਮਤ ਹੁਕਮ ਚੁਕਾਈ ਐ ਜਾਂ ਕੈ ਪ੍ਰੇਮ ਪਦਾਰਤ ਪਾਈ ਐ ਤਉ ਚਰਣੀ ਚਿਤ ਲਾਈ ਐ ਸੋ ਕੀ ਜੈ ਸੋ ਕੀ ਚੈ ਤਨ ਮਨੋ ਦੀਜੈ ਐਸਾ ਪਰਮਲ ਲਾਈ ਐ ਏਵ ਕਹਿ ਸੋ ਆਗਣੀ ਪੈਣੇ ਇੰਨੇ ਬਾਤੀ ਸੋ ਪਾਈ ਐ ਆਪ ਗਵਾਈ ਐ ਤਾਂ ਸੋ ਪਾਈ ਐ ਔਰ ਕੈਸੀ ਚਤਰਾਈ ਸੋ ਨਦਰ ਕਰ ਦੇਖੈ ਸੋ ਦਿਨ ਲੇਖੈ ਕਾਮਣ ਨੋ ਨਿਦ ਪਾਈ ਆਪਣੇ ਕੰਤ ਪਿਆਰੀ ਸਾਹ ਸੋਹਾਗਣ ਨਾਨਕ ਸਾਹ ਸਬਰਾਈ ਐਸੇ ਰੰਗ ਰਾਤੀ ਸਹਿਜ ਕੀ ਮਾਤੀ ਅਹਨਿਸ ਪਾਈ ਸਮਾਣੀ ਸੁੰਦਰ ਸਾਈ ਸਰੂਪ ਵਿਚਖਣ ਕਈ ਐ ਸਾਹ ਸਿਆਰੀ ਸੋਹੀ ਮਹਿਲਾ ਪਹਿਲਾ ਕਉਣ ਤਰਾਜੀ ਕਵਣ ਤੁਲਾਤੇ ਨ ਕਵਣ ਸਰਾਫ ਬੁਲਾਵਾ ਕਉਣ ਗੁਰੂ ਕਹਿ ਪਹਿ ਤੀਖਿਆ ਲੇਵਾ ਕਹਿ ਪੈ ਮੂਲ ਕਰਾਵਾਂ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਤੂੰ ਜਲ ਤਲ ਮਈਲ ਪਰਪੁਰ ਰਹਾ ਤੂੰ ਆਪੇ ਸਰਬ ਸਮਾਨਾ ਰਹਾਉ ਮਨ ਤਰਾਜੀ ਚਿਤ ਤੁਲਾ ਤੇਰੀ ਸੇਵ ਸਰਾਫ ਕਮਾਵਾਂ ਕਟਹੀ ਪੀਤਰ ਸੋ ਸੋ ਟੋਲੀ ਇਨ ਬਿਤ ਚਿਤ ਰਹਾਵਾਂ ਆਪੇ ਕੰਡਾ ਤੋਲਤ ਰਾਜੀ ਆਪੇ ਤੋਲਨ ਹਾਰਾ ਆਪੇ ਦੇਖੈ ਆਪੇ ਬੁਝੈ ਆਪੇ ਹੈ ਵਣਜਾਰਾ ਅੰਦੁਲਾ ਨੀਚ ਜਾਤ ਪਰਦੇਸੀ ਖਿਨ ਆਵੇ ਤਿਲ ਜਾਵੇ ਤਾਂ ਕੀ ਸੰਗਤ ਨਾਨਕ ਰਹਿਦਾ ਕਿਉ ਕਰ ਮੂੜਾ ਪਾਵੇ ਇੱਕ ਓੰਕਾਰ ਸਤਨਾਮ ਕਰਤਾਪੁਰਖ ਨਿਰਪਾਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਰਾਗ ਬਿਲਾਵਲ ਮਹਲਾ ਪਹਿਲਾ ਚੌਪਦੇ ਕਰ ਪਹਿਲਾ ਤੂ ਸੁਲਤਾਨ ਕਹਾ ਹੋ ਮੀਆਂ ਤੇਰੀ ਕਮਨ ਵਡਾਈ ਜੋ ਤੂੰ ਦੇ ਸੋ ਕਹਾ ਸੁਆਮੀ ਮੈਂ ਮੂਰਖ ਕਹਿਣਾ ਚਾਹੀ ਤੇਰੇ ਗੁਣ ਗਾਵਾਂ ਤੇ ਹੀ 부ਚਾਈ ਜੈਸੇ ਸੱਚ ਮਹਿਰੋ ਰਚਾਈ ਰਹਾਓ ਜੋ ਕਿਛ ਹੋਆ ਸਭ ਕਿਛ ਤੁਝ ਤੇ ਤੇਰੀ ਸਬ ਅਸਨਾਈ ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬ ਮੈਂ ਅੰਦਰੇ ਕਿਆ ਚਤੁਰਾਈ ਕਿਆ ਹੋ ਕਥੀ ਕਥੇ ਕਤ ਦੇਖਾਂ ਮੈਂ ਅਕਤ ਨਾ ਕਤ ਨਾ ਜਾਈ ਜੋ ਤੋ ਤ ਪਾਵੇ ਸੋਈ ਆਖਾ ਤਿਲ ਤੇਰੀ ਵਡਿਆਈ ਏਤੇ ਕੁਕਰ ਹੋ ਬੇਗਾਨਾ ਪੋਕਾ ਇਸਨ ਤਾਈ ਭਗਤ ਹੀਣ ਨਾਨਕ ਜੀ ਹੋਏਗਾ ਤਾਂ ਖਸਮੇ ਨਾ ਉਹਨਾਂ ਜਾਈ ਬਿਲਾਵਲ ਮਹਿਲਾ ਪਹਿਲਾ ਮਨ ਮੰਦਰ ਤਨੂ ਇਸ ਕਲੰਦਰ ਕਟੀ ਤੀ ਰਤਨਾਵਾ ਏਕ ਸ਼ਬਦ ਮੇਰਾ ਪ੍ਰਾਨ ਬਸਤ ਹੈ ਬਾਹੜ ਜਨਮ ਨਾ ਆਵਾ ਮਨ ਬੇਦਿਆ ਦਇਆਲ ਸੇਤੀ ਮੇਰੀ ਮਾਈ ਕੌਣ ਜਾਣੈ ਪੀਰ ਪਰਾਈ ਹਮ ਨਾਹੀ ਚਿੰਤ ਪਰਾਈ ਰਹਾਉ ਅਗਮ ਅਗੋਚਰ ਅਲਕ ਅਪਾਰਾ ਚਿੰਤਾ ਕਰੋ ਹਮਾਰੀ ਜਲ ਤਲ ਮਈਲ ਪਰਪੁਰ ਲੀਨਾ ਕਟ ਕਟ ਜੋਤ ਤੁਮਾਰੀ ਸਿੱਖ ਮਤ ਸਭ ਬੁੱਧ ਤੁਮਾਰੀ ਮੰਦਰ ਛਾਵਾ ਤੇਰੇ ਤੁਜ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ ਗੁਣ ਗਾਵਾ ਨਿਤ ਤੇਰੇ ਜੀ ਜਤ ਸਭ ਸਰਣ ਤੁਮਾਰੀ ਸਰਬ ਚਿੰਤ ਤੁਧ ਪਾਸੇ ਜੋ ਤੁਧ ਪਾਵੈ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਤੁਝ ਬਿਨ ਅਵਰ ਨ ਜਾਣਾ ਮੇਰੇ ਸਾਈਂ ਬਾ ਗੁਣ ਗਾਵਾਂ ਨਿਤ ਤੇਰੇ ਜੀ ਜੰਤ ਸਭ ਸਰਣ ਤੁਮਾਰੀ ਸਰਬ ਚਿੰਤ ਤੁਧ ਪਾਸੇ ਜੋ ਤੁਧ ਪਾਵੈ ਸੋਈ ਚੰਗਾ ਇਕ ਨਾਨਕ ਕੀ ਅਰਦਾਸੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ